ਲਓ ਜੀ, ਆਹ ਨੇ ਸਾਡੇ ਪ੍ਰਧਾਨ ਸਾਹਿਬ, ਬੱਬੂ ਦਾ ਡੈਡੀ ਜੋਗਿੰਦਰ ਸਿੰਘ। ਤੇ ਬੜਾ ਸ਼ੌਂਕ ਇਹਨੂੰ ਰੁੱਖ ਲਾਉਣ ਦਾ। ਅੱਗੇ ਫਿਰ ਕਿੰਨੇ ਲਾ ਚੁੱਕੇ ਨੇ, ਮੇਰੇ ਸਾਹਮਣੇ ਪਿੰਡ 'ਚ ਰਿਕਾਰਡ ਹੋਣਾ ਹੈ ਲਾੜੀਆਂ ਵਿੱਚੋਂ ਸਭ ਤੋਂ ਜ਼ਿਆਦਾ ਰੁੱਖ।
ਖੇਤ ਜਾ ਕੇ ਵੇਖੋ।
ਇਹ ਜਾ ਕੇ ਚੱਲਾਂਗੇ, ਵੀਡੀਓ ਬਣਾਵਾਂਗੇ ਵੀ ਝੂਠ ਤਾਂ ਨਹੀਂ ਮਾਰਦਾ, ਲੈ ਬੜੇ ਜਾਂਦਾ ਹੈ, ਪਰ ਇਹ ਜਾ ਕੇ ਵੇਖੇ ਨੀ, ਚੈੱਕ ਨਹੀਂ ਕੀਤੇ ਵੀ ਲਾਉਂਦਾ ਕਿ ਨਹੀਂ ਲਾਉਂਦਾ।
ਹਾਂ ਹਾਂ ਹਾਂ। ਨਹੀਂ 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 ਲਾਦਾ ਕਿਉਂ ਨਹੀਂ ਲਾ ਕੇ ਤੂੰ ਦੇਖ ਮੋਟਰ ਚੱਲ ਤੂੰ ਆਖਰ ਵਾਕਿਆ ਠੀਕ ਹੈ।
ਤੇ ਜਾ ਕੇ ਅਸੀਂ ਆਹ ਵੀਡੀਓ ਬਣਾ ਕੇ ਵੇਖਾਂਗੇ।
ਹਾਂ।
ਨਿਬੜ ਕੇ ਥੋੜੇ ਜਿਹੇ ਰਹਿ ਗਏ।
ਤੇ ਜੇ ਨਹੀਂ ਲਾਉਂਦੇ
ਹਾਂ,
ਫਿਰ ਜਿੰਨੇ ਰੁੱਖ ਲੈ ਗਏ ਨਹੀਂ, ਦੁੱਗਣੇ ਰੁੱਖ ਲਾ ਕੇ ਅਸੀਂ ਆਪ ਆਵਾਂਗੇ ਦੇ ਖੇਤ ਦੇ ਵਿੱਚ।
ਉਹਨਾਂ ਦੇ ਪੈਸੇ ਦਿਆਂਗੇ।
ਇਹ ਜੁਰਮਾਨਾ ਕੀਤਾ ਵਾ।
ਹਾਂ ਹਾਂ।
ਜਿਵੇਂ ਅੱਗੇ ਤੁਸੀਂ ਵੀਡੀਓ ਵੇਖੀ ਹੋਣੀ ਏ, ਇੱਕ ਬੰਦੇ ਨੇ ਇੱਕ ਨਿੰਮ ਤੋੜੀ ਏ ਬਕੈਣ ਤੇ ਉਹਨੂੰ ਜੁਰਮਾਨਾ ਲਾਇਆ, ਉਹਨੇ ਟੋਇਆ ਉਹਦੇ ਖਟਵਾਇਆ ਬੜਾ ਡੂੰਘਾ।
ਨਹੀਂ ਨਹੀਂ।
ਪਿੰਡ ਬੂਲੇ ਸ਼ਾਇਦ ਵੀਡੀਓ ਵੇਖੀ ਹੋਣੀ ਏ।
ਹਾਂ,
ਉਹਨੂੰ ਧੁੱਪ ਦੇ ਵਿੱਚ ਸਜ਼ਾ ਦਿੱਤੀ ਵੀ ਆਹ ਟੋਇਆ ਖੱਟ, ਇੱਥੇ ਨਿੰਮ ਲਾ।
ਠੀਕ ਹੈ, ਸਹੀ ਗੱਲ।
ਹਾਂ ਹਾਂ, ਲੜਦਾ ਵੀ ਜ਼ਿਆਦਾ ਥੋੜਾ ਜਿਹਾ।
ਇਹ ਲੜਦਾ ਵੀ ਜ਼ਿਆਦਾ ਹੈ। ਇਹਨੇ ਮਿੰਟ ਦੀ
ਮੇਰੇ ਤਾਂ ਗੁੱਸਾ ਇਹਨੂੰ ਛੇਤੀ ਚੜ ਜਾਂਦਾ, ਪਰ ਠੰਡੇ ਬੜੇ ਛੇਤੀ ਹੋਏ ਨਾ।
ਨਹੀਂ, ਆਪਾਂ ਕਰ ਲੈਣਾ।
ਹਾਂ।